ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਅੱਠ ਫਰਵਰੀ ਖੁੰਡਾ ਗੁਰਦਾਸਪੁਰ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ। ਇੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਰੁਪਈਆ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਰੁਪਈਆ ਰੱਖਿਆ ਗਿਆ ਜੀ। ਇੱਥੇ ਖੁੱਲ੍ਹਾ ਅਖਾੜਾ ਵੀ ਲੱਗੇਗਾ, ਇੱਥੇ ਬੈਸਟ ਪਲੇਅਰ ਖੇਡਦੇ ਦਿਖਾਈ ਦੇਣਗੇ ਜੀ। ਸੱਤਵਾਂ ਇਹ ਸੱਭਿਆਚਾਰਕ ਮੇਲਾ ਰਹੇਗਾ, ਇਹਦੇ ਵਿੱਚ ਕਬੱਡੀ ਕੱਪ ਦੇ ਮੈਚ ਵੀ ਹੁੰਦੇ ਆ। ਅੱਠ ਫਰਵਰੀ ਵਾਲੇ ਦਿਨ ਪਿੰਡ ਖੁੰਡਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਕਰਵਾਇਆ ਜਾ ਰਿਹਾ ਜੀ। ਮੋਗਾ ਦੇ ਵਿੱਚ ਚੜੀਕੇ ਦੇ ਵਿੱਚ ਬਾਰਾਂ ਅਤੇ ਤੇਰਾਂ ਫਰਵਰੀ ਵਾਲੇ ਦਿਨ ਬਹੁਤ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਜੀ। ਇਹ ਜਿਹੜਾ ਕਬੱਡੀ ਕੱਪ ਆ ਬਾਰਾਂ ਅਤੇ ਤੇਰਾਂ ਫਰਵਰੀ ਵਾਲੇ ਦਿਨ ਹੋਵੇਗਾ ਜੀ। ਪਮਾਲ ਦੇ ਵਿੱਚ ਹਰੇਕ ਸਾਲ ਦੀ ਤਰ੍ਹਾਂ ਅਠਾਈ ਅਤੇ ਇੱਕ ਮਾਰਚ ਨੂੰ, ਅਠਾਈ ਫਰਵਰੀ ਤੇ ਇੱਕ ਮਾਰਚ ਨੂੰ ਬਹੁਤ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇਹਦੇ ਵਿੱਚ ਤੀਹ, ਬਵੰਜਾ ਤੇ ਪੈਂਹਠ ਕਿਲੋ ਵਰਗ ਦੇ ਖਿਡਾਰੀ ਵੀ ਖੇਡਦੇ ਦਿਖਾਈ ਦੇਣਗੇ। ਪਹਿਲਾ ਇਨਾਮ ਇਕਹੱਤਰ ਹਜ਼ਾਰ ਰੁਪਈਆ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਰੁਪਈਆ ਰੱਖਿਆ ਗਿਆ ਹੈ ਜੀ। ਪਾਮਾਲ ਤੀਜਾ ਜਿਹੜਾ ਕਬੱਡੀ ਕੱਪ ਆ, ਇਹ ਜਿਹੜਾ ਅਠਾਈ ਤੇ ਇੱਕ ਮਾਰਚ ਨੂੰ ਕਰਵਾਇਆ ਜਾ ਰਿਹਾ ਜੀ। ਮੱਧਰੇ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਦਰਾਂ ਫਰਵਰੀ ਵਾਲੇ ਦਿਨ ਤੀਜਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇਹਦੇ ਵਿੱਚ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਇਨਾਮ ਦਿੱਤੇ ਜਾਣੇ ਆ। ਇਹ ਜਿਹੜਾ ਕਬੱਡੀ ਕੱਪ ਆ ਆਲ ਓਪਨ ਦਾ ਰਹੇਗਾ ਜੀ। ਬਹੁਤ ਵਧੀਆ ਇਹ ਕਬੱਡੀ ਕੱਪ ਰਹੇਗਾ। ਧੰਨਵਾਦ।